ਲਓ ਵੀ ਪੂਰੇ 11,000 ਦਾ ਸੌਦਾ ਹੋਇਆ ਰੁਖਾਲਾ ਮੰਡੀ ਤੇ ਪਹਿਲਾ ਸੌਦਾ ਹੋਇਆ। ਤੇ ਬਾਈ ਜੀ ਕਿਹੜਾ ਪਿੰਡ ਆਪਣਾ?
ਪੁੱਚੋ ਮੰਡੀ।
ਪੁੱਚੋ ਮੰਡੀ। ਤੇ ਪੁੱਚੋ ਮੰਡੀ ਵਾਲੇ ਖਾਨ ਨੇ ਹੀ ਲਿਆ ਇਹ। ਵਾਹ ਜੀ ਵਾਹ, ਬਹੁਤ ਵਧੀਆ ਸੌਦਾ ਹੋਇਆ। ਇਹ ਕਿੰਨੇ ਦਾ ਹੋ ਗਿਆ ਕਾਲਿਆ ਬੱਕਰਾ?
11,000 ਦਾ।
11,000 ਦਾ, ਠੀਕ ਹੈ ਜੀ। ਲਓ ਉੱਤੋਂ ਨਾਲ ਦੀ ਨਾਲ ਹੀ ਪੱਠ ਦਾ ਸੌਦਾ ਚੱਲ ਪਿਆ।
ਠੀਕ ਹੈ ਬਾਈ, ਇਹ 30,000 ਰੁਪਏ ਮੰਗਦਾ ਸੀਗਾ ਉੱਥੇ ਤੂਰੇ ਵਾਲੇ ਦੋਂਦੀ ਪੱਠ ਚੌਕੀ।
ਇਹਦਾ। ਲਓ ਜੀ, ਪੈਸੇ ਬਾਈ ਗਿਣ ਰਿਹਾ ਖਾਨ ਪੁੱਚੋ ਮੰਡੀ ਵਾਲਾ। 12,000 ਦਾ, 11,000 ਦਾ ਬੱਕਰਾ ਲਿਆ।
11 ਦਾ ਹੋ ਗਿਆ ਯਾਰ।
ਬਾਈ ਨੋਟ ਹੋ ਗਏ ਬਾਈ, ਛੋੜ ਕਰ ਲਾ।
ਛੋੜ ਕਰ ਦੇ
ਪੁੱਚੋ ਮੰਡੀ ਬਾਈਆਂ ਦਾ ਪਿੰਡ ਆ ਤੇ ਪੁੱਚੋ ਹੀ ਖਾਨ ਦਾ ਪਿੰਡ ਆ।
ਬਾਈਆਂ ਦਾ ਪੁੱਛੋ।
ਹਾਂ, ਤੇਰੇ ਪਿੰਡੋਂ ਹੀ ਹੈ। ਤੁਹਾਡਾ ਪਿੰਡ ਖਿੜਕੀਆਂ ਵਾਲਾ? ਉਹ ਬਾਈ ਆਖੀ ਜਾਂਦਾ ਇਹ।
ਬਾਈ ਸਹੀ ਦੱਸੋ ਇਹਦਾ।
ਕੀ ਮੰਗਿਆ ਪੱਠ ਦਾ ਬਾਈ?
ਨਾ ਨਾ, ਤੂੰ ਉਹ ਜਿੱਥੇ ਆ ਜਿੱਥੇ
ਉਹਦੇ ਨਾਲ ਹੀ ਲਾਤੀ ਫਿਰ ਇਹ।
ਆਇਆ ਲਿਖਾਈ ਕਰਾ ਦੇ।
ਚਲੋ ਠੀਕ ਆ ਜੀ, ਲਿਖਾਈ ਕਰਾ ਲਓ। ਇਹ ਸੌਦਾ ਦੋਸਤੋ ਨਹੀਂ ਹੋਇਆ ਹਜੇ, ਬੱਕਰਾ ਵਿਕਿਆ ਹਜੇ, ਪਹਿਲਾ ਸੌਦਾ ਹੋਇਆ ਰੁਖਾਲਾ ਮੰਡੀ ਤੇ।
ਮਾਰ ਪਿਆਉਂਦੀ ਬਸ। ਤੇਰੀ ਹੋਣੀ ਜਦ ਮੈਂ ਜਿੱਤਾ ਮਾਰ ਪਿਆਉਂਦੀ ਬਸ।
ਨਹੀਂ ਮਾਰ ਪੈਂਦੀ। ਨਹੀਂ
ਤਾਂ 55 ਲੈ, ਲਿਖਾਈ ਤੁਸੀਂ ਕਰਾਓ।
ਚਲੋ ਠੀਕ ਆ ਬਾਈ।
ਜਾ ਦੇ।
ਲਿਖਾਈ ਤਾਂ ਠੀਕ ਹੋ।
ਉਹ ਫੇਰ ਹੁਣ ਚੀਜ਼ ਚੋਂ ਕੀ, ਹੁਣ ਮਾਲ 100 ਦਾ ਵੀ ਨਹੀਂ ਸਾਡਾ।
ਲਿਖਾਈ ਅੱਧੋ ਲਿਖਾਈ ਆਪੋ ਆਪਣੀ।
ਹਾਂ ਵੀ।
ਜਾ ਹੋ।
5500 ਦਾ ਹੋ ਗਿਆ।
ਹਾਂ, ਲਿਖਾਈ ਅੱਧੋ।
5500।
ਲਿਖਾਈ ਆਪੋ ਆਪਣੀ।
ਮੇਰੇ ਮੀਰ
ਮੇਰਾ ਤੁੰਨੀ ਆ ਸਾਡੇ
ਕਿਹੜਾ ਬੱਕਰਾ ਬਈ? ਲਓ ਵੀ 5500 ਦਾ ਬੱਕਰਾ ਪੁੱਤ ਇਹਨੂੰ ਹੀ। ਬਹੁਤ ਸ਼ਾਨਦਾਰ ਬੱਕਰਾ, ਕੰਨ ਨਿੱਕਾ ਨਿੱਕਾ ਹੈ ਤੇ ਲਾਲ ਗੁਲਦਾਰ ਆ। 5500 ਦਾ ਸੌਦਾ ਹੋਇਆ। ਬਹੁਤ ਸ਼ਾਨਦਾਰ ਬੱਕਰਾ ਦੋਸਤੋ, ਕਿਸੇ ਦਿਨ ਨੂੰ ਚੰਗਾ ਬਰੀਡਰ ਬਣੂਗਾ। ਹਾਂ, ਅੱਜ ਨਹੀਂ ਨਾ। 5500 ਦਾ ਬਈ।
ਫਾਈਨਲ ਦੱਸ ਦੇ।
ਖੁਸ਼ ਹੋ ਕੇ ਬਾਰੇ 8000 ਜਾਂ ਲਿਖਾ ਦੇ।
ਨਹੀਂ ਬਈ। 10,000 ਤੋਂ 1 ਰੁਪਿਆ ਵੀ ਨਹੀਂ ਘੱਟ ਘੱਟ, 1 ਰੁਪਿਆ ਵੀ।
ਹੋਇਆ ਪਿਆ ਤੇਰੀ ਲੀਕ ਕੱਢੀ ਆ ਫਿਰ।
ਲੀਕ ਕੱਢੀ ਆ
ਨਾ ਕਿ ਨਹੀਂ ਭਾਈ? ਹੈਂ? ਜਾਇਜ਼ ਜੀ ਗੱਲ ਕਰ। ਹਾਂ, ਉਹ ਜਦੋਂ ਬਣੂਗੀ ਸੂਕੇ ਰੰਗ ਲਾ ਦੂ 5-6 ਮਹੀਨਿਆਂ ਨੂੰ।
ਚਾਰ ਦੰਦ ਹੋਈ ਪਈ ਆ ਨਾ ਉਧਰੋਂ ਵੀ।
ਚੌਕੀ ਹੋਈ ਪਈ ਆ।
ਕਰਾਈ ਨਹੀਂ ਜਾਣ ਕੇ ਨਹੀਂ।
ਦੰਦ ਪੂਰੇ ਕਰੀ ਜਾਂਦੀ ਹੈ।
ਲੈ ਜਨਾ ਯਾਰ ਪੈਸੇ।
ਨਹੀਂ, 10,000 ਨਹੀਂ, 10,000 ਤੋਂ ਘੱਟ ਨਹੀਂ।
ਉਹ ਤਾਂ ਤੇਰੀ ਚੀਜ਼ ਹੈ।
ਐਨ ਮੂੰਹ ਰੱਖਿਆ ਕਰ।
ਉਹ ਕਿੰਨੇ ਦੀ ਰਾਹ ਪਾਉਂਦਾ? ਹਾਂ ਨਾ।
ਬਾਈ ਯਾਰ, ਤੈਨੂੰ ਕਹਿ ਦਾ ਹੁਣ।
ਲੈ ਦੇਣੀ ਨਾ ਦੇਣੀ ਖਾਣੇ ਦੀ ਮਰਜ਼ੀ, ਫੇਰ ਗਿਣਾਂਗੇ ਯਾਰ। ਉਰੇ ਕਰ ਹੱਥ ਯਾਰ, ਹੋਰ ਕੀ ਆ ਸੌਦੇ ਜਾਂ 8500 ਦੀ ਹੋ ਗਈ, ਲਿਖਾਉਣੀ ਲਿਖਾ ਨਹੀਂ।
ਉਹਨਾਂ ਬੋਲ।
ਖੁਸ਼ ਹੋ ਕੇ ਖਾਣ ਨਹੀਂ ਮੇਰਾ ਹੱਥ।
ਉਹਨਾਂ ਬੋਲ।
500 ਰੁਪਿਆ ਪਾਤਾ ਉਹਨੇ ਫਿਰ।
ਮਾਨ ਕਰਦੇ ਤਾਂ ਚੌੜੇ ਹੱਥ ਨੇ, ਪਰ 1500 ਘਟਾ ਕੇ ਇੱਥੇ ਦੇ ਕੇ ਜਾਣੀ ਐਸੇ ਮੰਡੀ 'ਚ।
ਚਾਰ ਦੰਦ ਬਾਈ ਜੀ ਨਾ ਕੋਈ ਖੁਸ਼ ਹੋ ਕੇ ਨਹੀਂ ਅਗਲਾ ਆਂਦਾ ਯਾਰ ਗਾਂ ਖਬਰਾਂ ਰਹੀ ਆ ਕਿ ਨਹੀਂ ਰਹੀ। ਇਹਦੇ ਦੋਵੇਂ ਪਾਸੇ ਚੱਲਦੀ ਆ।
ਮਾਨ ਕਰਿਆ ਕੰਮ ਤੜਕੋ ਤੜਕੀ, ਤੇਰਾ ਬੋਣੀ ਦਾ ਟਾਈਮ ਹੈਗਾ, ਜਾਂ ਪਾ ਖੁਸ਼ ਹੋ ਕੇ। ਹੈਂ, ਉਹ ਕਿੰਨੇ ਦੀ ਕਹਿੰਦਾ ਕੋਈ ਬੋਲ ਪਾ ਮੂੰਹੋਂ।
ਫਿਰ ਮੁੜ ਕੇ ਆਵਾਜ਼ ਨਾ ਦੇਈਂ।
ਜਾਂ ਪਨੀਰ ਹਾਂ ਨਾ।
ਨਾ ਮੁੜ ਕੇ ਆਵਾਂ, ਨਾ ਮੁੜ ਕੇ ਆਵਾਜ਼ ਦੇਈਂ।
ਸਹੀ ਗੱਲ ਆ।
ਹਾਂ।
ਇੱਕੋ ਹੀ ਪੱਕਾ ਕੰਮ, ਵਾਰ-ਵਾਰ ਨਹੀਂ ਆਉਂਦੇ ਜੀ। ਬੋਲ, ਇੱਕੋ ਹੀ ਕਹਿ ਦੇ।
ਚੱਲ 500 ਘੱਟ ਹੋਰ
ਲੈ ਲੈ।
ਉਹ ਜਿੱਥੇ ਤੂੰ ਬਕਾਉ।
ਗਾਡੀ ਨਹੀਂ ਫੜੀ।
ਗਿਣ ਪੈਸੇ ਗਿਣ, ਤੇਰਾ ਸੌਦਾ ਹੋ ਗਿਆ, ਹੁਣ ਮੋੜੀ ਨਾ।
2, 3, 4।
ਮਿੰਟੋ ਮਿੰਟ ਜਿਹਦਾ ਮਾਲ ਵਿਕਦਾ ਨਾ, ਉਹ ਵੇਚਣ ਦੀ ਕੋਸ਼ਿਸ਼ ਕਰੋ।
8।
ਮੁੜ ਕੇ ਆਥਣ ਤਾਈਂ ਇਹ ਚੱਕ।
ਤੂੰ ਛੋੜ ਵੀ ਨਾ ਦੇਈ ਜਾ।
8500 ਫੇਰ ਉਹੀ।
ਛੋੜ ਵੀ ਨਾ ਦੇਈ, ਛੋੜ ਵੀ ਨਾ ਕਹਿ ਦੇ, ਛੋੜ ਨਾ ਦੇਈ।
ਓ ਯਾਰ ਉਵੇਂ ਕਰ, ਲਿਖਾਈ ਕਰਾ ਯਾਰ।
ਲਿਖਾਈ ਖਾਨ।
ਜਾ ਲਿਖਾਈ ਖਾਨ ਕਰਾਊਗਾ।
ਨਾ ਤੂੰ ਦੇ ਲੈ ਹਾਈ ਮੇਰੀ।
ਲਿਖਾਈ ਆਪੇ ਕਰਾ ਦੂ, 200 ਰੁਪਿਆ ਹੋਰ ਪਾਤਾ। ਬਸ ਖੁਸ਼ ਆ ਹੁਣ ਤਾਂ?
ਪਾਲਾ ਖੁਸ਼ ਹੋ ਗਿਆ ਲਿਖਾ।
ਗਿਣਦੇ ਖਾਨ ਪੈਸੇ।
ਚੱਲ ਕਾਊਂਟਰ ਤੇ ਆ ਜਾ।
ਚਲੋ ਜੀ, ਉਹ ਪੈਸੇ ਵੀ ਬਾਈ, ਕਿਹੜਾ ਪਿੰਡ ਆਪਣਾ?
ਖਿੜਕੀ ਵਾਲਾ।
ਖਿੜਕੀਆਂ ਵਾਲੇ ਦਾ ਬਾਈ ਆ।
ਤੇਰਾ ਪਿੰਡ ਕੰਤ।
ਹਾਂ, ਤੇ ਬਾਈ ਨੇ ਦੋ ਨਗ ਵੇਚਤੇ ਥੋੜੇ ਜਿਹੇ ਚਿਰ 'ਚ ਹੀ ਆ ਕੇ। ਬਹੁਤ ਬਹੁਤ ਧੰਨਵਾਦ ਬਾਈ ਜੀ। ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ। ਰਣਜੀਤ ਗੁਰੂਸਰ ਤੋਂ।
ਫਰੰਗੀ ਗੁਰੂਸਰ ਵਾਲਾ।
ਫਰੰਗੀ। ਅੱਛਾ ਅੱਛਾ, ਭੋਲੇ ਦਾ ਮੁੰਡਾ, ਉਹਦਾ ਦੂਜੇ ਦਾ, ਲੱਡੂ ਦਾ ਮੁੰਡਾ।
ਲੱਡੂ, ਲੱਡੂ ਦਾ।
ਲੱਡੂ ਦਾ, ਲੱਡੂ ਦਾ।
ਮੇਰਾ ਮੁੰਡਾ ਕਹਿੰਦਾ।
ਤੇ ਦੋ ਬੱਕਰੀਆਂ ਦਾ ਸੌਦਾ ਜੱਗੀ ਕਰਾਉਂਦਾ ਦੋਸਤੋ, ਤੇ ਹੈ ਫੰਡਰ ਹੀ ਬੱਕਰੀਆਂ, ਕਾਟੂ ਮਾਲ ਆ ਤੇ ਖਾਨ ਲੈਂਦਾ ਹੁਣ।
ਆ ਲੈ ਯਾਰ ਖਾਨ, ਕੋਸ਼ਿਸ਼ ਕੇ ਜਾ ਫੜ ਜੱਗਿਆ 11000 ਦੀਆਂ ਲਿਖਾ ਦੇ। ਜਾ ਲਿਖਾ ਖੁਸ਼ ਹੋ ਕੇ। ਉਹ ਲਿਖਾ ਹੁਣ ਪਰ ਕਾਟੂ ਵਜਨ ਚ ਹੈਗੀਆਂ, ਤੇਰਾ ਮਾਣ ਕਰੀ ਜਾਂਦਾ।
ਕੀ ਆ ਨਾ ਲੰਗੜੀ ਫੰਗੜੀ ਐਂ ਚੱਲਦੀ ਹੁੰਦੀ ਆ।
ਜਾ ਪਾ ਖੁਸ਼ ਹੋ ਕੇ। ਉਹ ਕਿੰਨੇ ਦੀਆਂ ਕਹਿੰਦਾ, ਇੱਕੋ ਰਾਹ ਪਾ, ਬਾਹਲਾ ਫਰਕ ਨਾ ਛੱਡ। 13 ਤੋਂ ਥੱਲੇ ਆ ਬੱਕਰੀਆਂ ਵੇਚਣੀਆਂ, ਉਹਨੇ ਵੇਚਣੀਆਂ ਗਾ। ਆ ਲੈ ਯਾਰ, ਜਾਂ 11.5 ਦੀਆਂ ਹੋ ਗਈਆਂ, ਪਾ ਖੁਸ਼ ਹੋ ਕੇ। ਠੀਕ ਆ ਫਿਰ। ਹੈਂ?
ਉੱਥੇ ਹੀ ਖੜ ਜਾ ਭਾਵੇਂ।
14 ਦੀਆਂ ਬਾਈ ਉਹਨੇ ਵੇਚਣੀਆਂ, 7-7 ਹਜ਼ਾਰ ਹੋਰ ਕਰ।
ਓ ਯਾਰ ਸੌਦਾ ਕਰਿਆ ਕਰ ਯਾਰ ਤੂੰ ਫਰੰਗੀ। ਚੰਗੀਆਂ ਵਿਖਾ।
ਜਾ ਯਾਰ ਖਾਨ ਭੱਜੂਗਾ, ਲਾਈ ਕੈਮਰਾ ਮਾੜਾ ਜਿਹਾ ਘੁੰਮੇ ਕਰਾਂ।
ਇਹਦਾ ਛੁਰੀ ਵਾਲੀਆਂ ਹੀ ਆ।
ਰਾਹ ਪਾ ਦੇ, ਕੋਈ ਕਹਦੇ ਹਾਂ ਨਾ ਮੁਕਾਉਣੀ ਆ, ਮੈਂ ਇਹਦੋਂ ਵੱਧ ਮੈਂ ਹੱਥ ਮਾਰਾਂ ਪੱਟਾ। ਹੈਂ? ਆ ਲੈ ਯਾਰ, ਤੂੰ ਲਿਖਾਉਣੀ ਆ ਲਿਖਾ, 12,000 ਦੀਆਂ ਹੋ ਗਈਆਂ, ਖਾਨ ਲਿਖਾਵੇ ਜਾਂ ਨਾ ਲਿਖਾਵੇ, ਜਾ ਹੋ ਗਈਆਂ, ਪਾ ਖੁਸ਼ ਹੋ ਕੇ। ਹੈਂ? ਗਿਣ ਪੈਸੇ ਦੇ
ਬਹੁਤ ਆ, ਵਜਨ ਮੁਤਾਬਕ ਤਾਂ ਐਂ ਚੱਲਦੀਆਂ ਫਿਰ।
ਓਏ ਹੋ ਗਿਆ, ਮੇਰੀ ਮੰਨਦਾ ਹੈਗਾ ਤੇ ਤੂੰ ਹੁਣ ਚੌੜਾ ਹੋਈ ਜਾਂਦਾ, ਜਾ ਹੋ ਗਿਆ।
ਚੱਲ
ਪਾ ਕੁਛ ਦੇ ਪੈਸੇ ਓਏ। ਪੈਸੇ ਦੇ। ਓ ਨਹੀਂ ਹੈ ਨਹੀਂ 13 ਦੇ, ਉਹਨੇ ਕਿੱਥੇ ਕਮਾਉਣੀਆਂ ਆ ਗਈਆਂ। ਇੱਧਰ ਮੂੰਹ ਕਰ। ਉਹਨੇ ਕੰਮ ਨਾ ਵੇਚਣੀ ਆ, ਉਹਨੇ ਮੇਰਾ ਹੱਥ, ਮੈਂ ਹੱਥ ਮਾਰਿਆ, ਪੱਠਾਂ ਲਿੱਸੀਆਂ ਆ ਗਈਆਂ ਐਡੀਆਂ ਰਾਜੀ। ਹਾਂ।
ਕਿਸੇ ਹੋਰ ਕੰਮ।
ਇਹ ਮੇਰਾ ਹੱਥ ਨਹੀਂ ਮੋੜਦੇ ਲੋਕ।
ਬਿਲਕੁਲ, ਬਿਲਕੁਲ।
ਲਿਖਾਈ ਉਹਦੀ।
9, 10, 11, 12, 13, 14, 15, 16, 17, 18, 19,
ਅਕਸਰ ਦੀਆਂ
ਲਿਖਾਈ ਉਹਦੀ ਕਰਾ ਦੀ ਹੁਣ ਦੋਨੇ ਪਾਸੇ।
20।
ਮੈਂ ਵੀ ਚੱਲੂੰ ਤੇਰੇ ਯਾਰ।
ਹਾਂ।
ਆਇਆ ਚੱਲੀਏ।
ਇਹ ਕੁਕੜੀ ਖਵਾਉਂਦੇ ਹੁੰਦੇ ਆ, ਵੇਖ ਲਾ ਫਿਰ।
4, 5, 6, 7, 8, 9, 10, 11, 12, 13, 14, 15, 16, 17, 18, 19, 20, 22।
ਲਓ ਵੀ ਦੋਸਤੋ, ਸੌਦਾ ਹੋ ਗਿਆ ਦੋ ਬੱਕਰੀਆਂ ਦਾ।
ਖਾਨ ਨੇ ਵੇਚਤੀਆਂ ਬੱਕਰੀਆਂ, ਤੁਹਾਨੂੰ ਦਿਖਾਤੀਆਂ ਸੀਗੀਆਂ, ਕਾਟੂ ਮਾਲ ਸੀਗਾ।
ਹੋਰ ਕੀ ਆ।
ਖਾਨ ਨੇ ਲਈਆਂ ਤੇ ਇਹ ਮੁੰਡੇ ਨੇ ਵੇਚੀਆਂ ਫਰੰਗੀ ਨੇ।
ਫਰੰਗੀ, ਫਰੰਗੀ।
ਹਾਂਜੀ।
ਫਰੰਗੀ ਲਿਖਦੀ ਆ।
ਲੱਡੂ ਦਾ ਮੁੰਡਾ ਗੱਡੀਆਂ ਵਾਲੇ ਦਾ।
ਠੀਕ ਆ।
ਤੇ ਅਗਲਾ।
ਆ ਲਿਖਾਓ। ਓਏ ਆ ਖਾਨ।
ਲਓ ਵੀ ਮਿੱਤਰੋ।
ਚੱਲ ਜੇ ਲੱਗੀ ਤੇ
ਆਹ ਪੱਠ ਬੱਕਰੀ ਆਈ ਆ ਇੱਕ ਰੁਖਾਲਾ।
ਲਾ ਲਾ।
ਬੱਚੇ ਦੋ ਆ ਤੇ ਕੋਈ ਗੱਲ ਨਹੀਂ, ਆਹ ਬੱਚੇ ਆ।
ਕਿੱਧਰ ਗਿਆ ਮੁੰਡਾ ਉਹ ਜੀ?
ਦੋਨੇ ਬੱਕਰੇ ਆ। ਇਹਨਾਂ ਤੋਂ ਬਿਨਾਂ ਸੌਦਾ ਕਰਦੇ। ਬਾਈ, ਕਿਹੜਾ ਪਿੰਡ ਆਪਣਾ?
ਬੱਚਿਆਂ ਤੋਂ ਬਿਨਾਂ ਕਿਆ?
ਪਿੰਡ ਕਿਹੜਾ?
15,000।
ਥਰਾਜ ਵਾਲਾ ਪਿੰਡ ਤੋਂ ਆਏ ਆ ਬਾਈ।
ਬੱਚਿਆਂ ਤੋਂ ਬਿਨਾਂ ਹੀ ਗੱਲ ਕਰੀ ਜਾਂਦਾ। ਤੂੰ ਕੀ ਲਾਇਆ?
ਇਹ ਤਾਂ 7000 ਲਾਇਆ 7500।
7500 ਤੇਰਾ ਥੋੜਾ। ਤੂੰ ਜਾਇਜ਼ ਹੀ ਗੱਲ ਕਰ ਰਾਜੀ।
ਤੁਸੀਂ ਦੱਸ ਦਿਓ ਜੀ ਫਿਰ।
ਆ ਫੜ।
ਵੱਡੀ ਬੱਕਰੀ ਪੱਕੀ ਹੈਗੀ ਯਾਰ।
ਜਾਂ 8000 ਦੀ ਲਿਖਾ ਦੇ, ਜਾਂ ਖੁਸ਼ ਹੋ ਕੇ ਜਾਂ ਪਾ ਲਾ।
ਨੇੜੇ ਤੇੜੇ ਵੀ ਨਹੀਂ ਯਾਰ, ਕੋਈ ਮਾੜਾ।
ਓਏ ਮੰਨ ਜਾ, ਜੇ ਬੱਚੇ ਵੀ ਛੱਡੀ ਜਾਂਦਾ ਤੋਂ ਜ਼ਿਆਦਾ ਕਿਉਂ ਫਰਕ ਆ ਯਾਰ, ਹੁਣ ਬੱਚੇ ਵੀ ਨਹੀਂ ਪਾਲਦੀ।
ਬੱਕਰੀ ਖਾਲੀ ਆ।
ਜਾਂ ਗੱਭਣ ਦੀ ਗਾਰੰਟੀ ਲੈ ਲਾ, ਆਪਾਂ ਲਿਖ ਲੈਂਦੇ ਆ, ਪਰ ਰਾਜੇ।
ਹਾਂ। ਫਿਰ ਉਸ ਹਿਸਾਬ ਨਾਲ ਪਾ ਲਓ।
ਵੀਡੀਓ ਹੀ ਖੁਸ਼ ਹੈ।
ਫਿਰ ਮੈਂ 20 ਦਿੰਦਾ, ਤੈਨੂੰ ਵੀ ਦਿੰਦੀ ਬੱਕਰੀ।
ਫੇਰ 2000 ਦਾ ਵੱਟਾ ਪਾਉਂਦੇ ਆ, ਜੇ ਗਰੰਟੀ ਦਿੰਦੇ 2000 ਵੱਧ ਦੇਵਾਂਗੇ ਸੌਦੇ ਤੋਂ ਆਪਾਂ, ਇਹ ਵੀ ਗੱਲ ਆ।
ਕੀ ਕਹਿੰਦਾ?
1000 ਘੱਟ ਦੇ ਦੇ ਬਈ ਹੋਰ।
ਕਿੰਨੇ ਤੋਂ?
14 ਦੇ ਦੇ।
ਨਹੀਂ, 14 ਜ਼ਿਆਦੇ, ਜਾਇਜ਼ ਜੀ ਗੱਲ।
ਤੇ ਫਿਰ ਤੁਸੀਂ ਵੀ ਜਾਇਜ਼।
10 ਤੋਂ ਥੱਲੇ ਆ ਬੱਕਰੀ ਵੇਚੀ ਹੈ ਤੇਰੀ, ਕਿ ਨਹੀਂ ਬਾਈ? 2 ਮਿੰਟ ਲਾਉਂਗਾ ਮੈਂ ਤਾਂ।
ਬੱਕਰੀ ਅੱਧੀ ਆ, ਇਹ ਹਿਸਾਬ ਲਾ ਲਓ।
ਆ ਲਾ ਯਾਰ।
ਪੱਟ ਕੇ ਵੇਖ ਲਾ।
8000 ਖਰਾ ਭਰਾ ਲੈ, ਲਿਖਾਈ ਕਰਾ ਦਾਂਗੇ, ਜਾਂ ਪਾ ਲਾ ਖੁਸ਼ ਹੋ ਕੇ। ਹੋਰ ਕਿੰਨੇ ਦੀ ਕਹਿੰਦਾ? ਫਿਰ ਇੱਕੋ ਹੀ ਗੱਲ ਲਾਸਟ ਹਾਂ ਨਾ।
12 ਦੇ ਦੇ ਯਾਰ ਸਿੱਧਾ।
ਆ ਮੇਰੀ ਸੁਣ ਲੈ ਯਾਰ, ਨਾ ਮੈਂ ਕੀ ਗੱਲ ਕਹੂੰਗਾ, ਮੈਂ ਲੈ ਵੀ ਚੱਲੀ ਜਾਂਦਾ ਸੌਦਾ, ਜਿਹੜੀ ਗੱਲ।
ਕਰੜਾ ਨਾ ਕਰ ਲੋ ਜੇ ਕਿਸੇ।
ਜਾਂ ਖੁਸ਼ ਹੋ ਕੇ ਰਾਜ ਦੇ, ਜਾਂ 8500 ਦੀ ਹੋ ਗਈ, ਪਾ ਲਾ ਖੁਸ਼ ਹੋ ਕੇ।
ਓ ਰੱਖ ਲੈ
ਠੀਕ ਆ ਹੁਣ ਫਿਰ। ਹੋਰ ਕਿੰਨੇ ਦੀ? ਹਾਂ ਨਾ ਮੁਕਾ ਕੋਈ।
ਓ ਇੰਨੇ ਦੀ ਵਿਕਣੀ ਨਹੀਂ 12 ਦੀ, 12 ਦੇ ਹੀਰੇ ਹੁੰਦੇ ਆ ਬਾਈ।
ਉਹ ਕਿੰਨੇ ਦੀ ਕਹਿੰਦਾ?
ਲਿਖਾਈ ਅਸੀਂ ਕਰਾ ਦਾਂਗੇ ਯਾਰ, ਤੂੰ ਕਰਾ।
ਲਿਖਾਈ ਕਰਾ ਦਿਆਂਗੇ ਭਾਜੀ, ਜਿਹੜੀ ਗੱਲ ਆ ਬਾਈ, ਜਿਹੜੀ ਗੱਲ ਕਹੀ ਤੇ ਲਿਖਾਈ ਕਰਾ
ਤੈਨੂੰ ਦੱਸਤਾ ਯਾਰ ਜਮਾਂ।
ਕਹਿੰਦੇ ਹਾਂ ਨਾ।
ਹਾਂ ਨਾ, ਤੈਨੂੰ ਦੱਸ ਦਿਓ ਜਮਾ 3000।
ਖਾਲੀ ਆ ਬਾਈ, ਕਲੀਅਰ
ਕਹਿੰਦੇ ਛੱਡ ਕੇ ਕਹਿੰਦੇ ਹਾਂ ਨਾ, ਇਹ ਤੋਂ ਬਾਅਦ ਨਾ ਅਸੀਂ ਮੁੱਲ ਲਾਈਏ ਨਾ ਆਈਏ, ਬਸ।
ਜਮਾ ਸੀ ਇੱਕ, ਫਿਰ ਉਹ ਤੋਂ ਬਾਅਦ ਆਖਿਓ ਨਾ। 11 ਦੇ ਦੇ ਸਹੀ।
ਆ ਲਾ ਮੇਰੀ ਸੁਣ, ਨਾ ਤੈਨੂੰ 11 ਮਿਲੇ ਨਾ, ਇਹਦੇ ਹੱਥ ਤੇ ਕਰ। ਆ ਗੱਲ ਸੁਣ, ਓਏ ਗੱਲ ਸੁਣ ਜਗਦੀਪ, ਮੰਨਣੀ ਪਊਗੀ ਤੈਨੂੰ ਬਾਈ।
ਫੜ ਵੀ ਜਾਓ ਯਾਰ ਹਰਦੀਪ।
ਆ ਲਾ ਫੜ, ਖੁਸ਼ ਹੋ।
ਆ ਕਲੀਅਰ ਨਹੀਂ ਹੋਣਾ ਯਾਰ ਬੱਕਰੀ ਦਾ ਲਾ।
ਓਏ ਮੇਰੀ ਸੁਣ ਲੈ, ਹਾਂ ਬਾਈ, ਹੈ ਤਾਂ ਫੰਡਰ।
ਹੈ ਫੰਡਰ, ਆਪ ਹੀ ਮੰਨ ਗਿਆ ਉਹ।
ਯਾਰ ਕਲੀਅਰ ਕਰਦੇ ਸੌਦੇ ਤੋਂ ਬਾਅਦ ਆਪਾਂ 2000।
ਗੱਲ ਸੁਣ ਲੈ ਬਾਈ।
ਓ ਯਾਰ ਖਾਲੀ ਆ
ਲਾਈਵ ਚੱਲੀ ਜਾਂਦਾ, ਇਹ ਕੋਈ ਬਾਈ ਗਰੰਟੀ ਨਹੀਂ ਲੈਂਦਾ। ਮੈਂ ਮੂੰਹ ਤੇ ਕਹਿੰਦਾ, ਜਿਹੜੀ ਗੱਲ ਦੇਣੀ ਆ ਜੇ।
ਨਹੀਂ ਨਹੀਂ, ਖਾਲੀ ਕਰਕੇ ਲੈ।
ਬਾਈ ਕੋਈ ਗਰੰਟੀ ਨਹੀਂ ਭੋਮਿਆ।
ਬਿਲਕੁਲ।
ਹਾਂ, ਜਿਹੜੀ ਗੱਲ ਆ ਖਾਲੀ ਕਰਕੇ ਲੈਂਦਾ, ਜਾਂ ਖੁਸ਼ ਹੋ ਕੇ ਰਾਜੇ ਪਾ ਲਈ, ਜਾਂ ਲੈ ਜਾ, ਹੋ ਗਈ ਤੇਰੀ ਓਏ, ਜਾ ਹੋ ਗਈ, ਜਾਂ 9000 ਦੀ ਕਰਤੀ, ਜਾ ਹੋ ਗਈ ਯਾਰ।
9 ਦੀ ਕਰਤੀ?
ਹਾਂ ਬਾਈ, ਕਰਤੀ 9000।
ਲਓ ਵੀ ਪੂਰੇ।
ਰਾਜੇ ਮੇਰੀ ਸੁਣ ਲੈ ਗੱਲ, ਆ ਪੈਸੇ ਤੇਰੇ ਹੱਥ 'ਚ ਹੈਗੇ। ਹਾਂ, ਵੀਡੀਓ
ਬਹੁਤ ਵਧੀਆ ਸੌਦਾ ਹੋਇਆ, ਜੱਗੀ ਨੇ ਕਰਾਤਾ ਬਾਈ ਬੱਕਰੀ।
ਦੇ ਖੁਸ਼ ਹੋ ਕੇ।
ਖਾਲੀ ਬੱਕਰੀ ਆ।
ਨਹੀਂ ਲਿਖਾਈ ਫਿਰ ਤੂੰ ਐ ਕਰੀ, ਖੜ ਜਾ ਇੱਕ ਮਿੰਟ, ਗੱਲ ਇੱਕ, ਓਏ ਗੱਲ ਲਿਖਾਈ ਕਰਾ ਲਾਂਗੇ, ਕਰਾ ਲਾਂਗੇ, ਮਾਰੀ ਯਾਰ, ਗਵਾਂਢੀ ਬੰਦੇ ਮੈਂ ਮਾਰੀ ਜਾਂਦਾ।
ਲਿਖਾਈ ਤੁਹਾਡੀ।
ਜਾ ਹੋ ਗਏ ਯਾਰ, ਲਿਆ ਦੇ ਪੈਸੇ ਦੇ।
ਆ ਜਾ, ਲਿਖਾਈ ਕਰਾ ਦਾਂਗੇ।
ਉਹ ਪੈਸੇ ਦਿਓ ਕੇ।
ਇੱਥੇ ਗਣਾ ਕੇ ਵੀਡੀਓ 'ਚ।
ਕਰਾ ਦਿੰਦੇ, ਇੱਥੇ ਕਰਾ ਦਿੰਦੇ ਆ।
ਕਿੰਨੇ ਦੀ ਕਰਤੀ?
9000।
9 ਦੀ ਕਰ।
ਲਓ ਵੀ ਪੂਰੇ 9। ਹਰਦੀਪ, ਪਰੇ ਨੂੰ ਖਿੱਚ ਲਾ ਬੱਕਰੀ।
ਆ ਜਾ ਹਰਦੀਪ।
ਵਿੱਚ ਆਵੇ ਮਾੜੀ।
ਆ ਜਾ, ਆ ਜਾ।
ਬਣਾ ਲਾ ਪੁੱਤ, ਆ ਜਾ, ਆ ਜਾ।
ਬੱਕਰੀ ਆ ਦੋਸਤੋ।
ਇਹ ਪੈਸੇ ਇਹਨੂੰ ਗਿਣਾਉਣੇ।
ਥੋੜੇ ਜਿਹੇ ਦੰਦ ਕਸੇ ਆ, ਪਰ ਖਾਲੀ ਮੰਨ ਕੇ ਚੱਲੋ। ਉਹ ਕਹਿੰਦੇ ਵੀ 2 ਮਹੀਨੇ ਦੀ ਬਣੀ ਆ, ਪਰ ਖਾਲੀ ਮੰਨ ਕੇ ਹੀ ਉਹਨਾਂ ਨੇ ਲਈ ਆ।
ਨਹੀਂ ਖੁਸ਼ ਉਹ ਜਾਣ ਦੇ
ਇੰਨੇ ਬੰਦੇ ਮੁੜੇ ਅਸੀਂ ਤਾਂ ਇੰਨੇ ਚ ਲੈਂਦੇ ਨੇ ਘੱਟੋ 1500 ਰੁਪਏ ਵੱਧ ਪਾਇਆ ਤਾ ਇਹਨੇ।
ਹਾਂ।
ਹੋਰ ਪੰਨਵੇਰੀ।
2000 ਸਸਤੇ ਲੈ ਗਈ ਤੁਸੀਂ।
ਤੁਸੀਂ ਤਾਂ 7500 ਦੀ ਆਂਹਦੇ ਸੀਗੇ।
ਜਾਂ ਫੰਡਰ ਬੱਕਰੀ ਦੇ ਨਾ ਗਰੰਟੀ ਨਾ ਕੁਛ।
ਉਹ ਭਰਾਵਾ, ਜੇ ਨਾ ਰਹੀ ਤਾਂ ਇਹ ਉਸੇ 3500
ਬੱਚੇ ਦਿੱਤੇ ਹੀ ਨਹੀਂ ਆਪਾਂ, ਬੱਚੇ ਤੋਂ ਰੱਖੇ ਆ।
ਇਹ ਵੀ ਤੈਨੂੰ ਦੱਸਦਾ ਨਾ ਰਹੀ ਤਾਂ ਇਹ। ਚੱਲ ਆਪਾਂ ਥੋੜਾ ਤਸੱਲੀ ਕੀਤੀ, ਵੀਡੀਓ ਦਿਖਾਈਏ ਜਿਹੜੀ ਗੱਲ ਆ।
ਬਾਈ ਰਹੂਗੀ ਯਾਰ, ਐਡੀ ਕੋਈ ਗੱਲ ਨਹੀਂ। ਇਹ ਕਿਹੜਾ ਵਪਾਰੀ ਆ ਯਾਰ, ਪਿੰਡੋਂ ਬੱਕਰੀ ਲੈ ਕੇ ਆਂਦੇ ਬਈ ਯਾਰ, ਆਪਾਂ ਕਿਹੜਾ।
ਆ ਸਾਈ ਆ, ਆ ਫੜ ਪਹਿਲਾਂ। ਆ ਗਿਣਾ, ਕਿਹੜਾ ਗਿਣੂ ਪੈਸੇ? ਆ ਪੁੱਤ, ਆ ਰੱਸਾ ਫੜਾ ਦੇ।
ਕੱਲੇ ਕੰਨਾਂ ਕਰਕੇ ਬੱਕਰੀ ਦਾ ਸੌਦਾ ਹੋਇਆ ਇਹ, ਬਾਕੀ ਸਾਰਾ ਕੁਝ ਛੱਡ ਕੇ।
ਪੱਠਾ ਪਹਿਲੇ ਸੂਏ
ਬਾਈ ਇੰਨੇ ਪੈਸੇ ਨਾਲ ਗੱਭਣਾਂ ਬੱਕਰੀਆਂ ਮਿਲੀ ਜਾਂਦੀਆਂ।
ਮਿਲੀ ਜਾਂਦੀਆਂ।
ਜਿਹੜੀ ਗੱਲ ਆ, ਆਪਾਂ ਖਾਲੀ ਦੇ ਲਾਏ ਹੋਏ ਆ।
ਉਹ ਹੋਏ ਆ ਸੌਦੇ ਅੱਜ।
ਸੱਤ। ਆ ਲਿਖਾਈ।
ਚੱਕ ਬਈ, ਲਿਖਾਈ ਕਰਾਓ ਤੇ ਆਪੋ ਆਪਣੇ ਘਰੋਂ ਘਰੀਂ ਜਾਓ। ਹਾਂ ਬਈ, ਕੀ ਬਣਿਆ?
ਹੋ ਗਿਆ।
ਕਿਵੇਂ ਹੋਇਆ?
ਬੱਕਰੀ ਦਾ ਸੌਦਾ ਕਰ ਲਿਆ।
ਕਿਹੜੀ ਦਾ?
ਉਹ
ਮਲਕੀਤ ਕੋਲੇ ਸੀ। ਓ ਬੱਲੇ।
ਲੈ ਪੈਸੇ ਉੱਤੇ ਗਿਣਾਓ ਯਾਰ ਕੋਲ ਜਾ ਕੇ।
ਹਾਂ, ਲਓ ਵੀ, ਧੜਾ ਧੜ ਸੌਦੇ ਹੋ ਰਹੇ ਆ।
ਇੱਥੇ ਫੋਟੋ ਕਰਾ।
ਆ ਬੱਚਾ ਇਸੇ ਦਾ ਹੀ ਆ ਬਾਈ?
ਇਸੇ ਦੇ ਬਾਈ।
ਬੱਕਰਾ ਬਾਈ ਬਹੁਤ ਚੰਗਾ ਮਗਰ।
ਮਾੜਾ ਥਣ।
ਦੇਸੀ ਬੱਕਰੀ ਆ।
ਓ ਯਾਰ ਵੇਖ ਲੈ, ਖੋਲ ਕੇ ਵੇਖ ਲੈ।
ਚੈੱਕ ਕਰ ਲਾ ਥਣ ਬਾਈ। ਹਾਂ, ਬਹੁਤ ਚੰਗਾ ਥਣ ਲੱਗਿਆ। ਹਾਂ।
ਆਹੋ ਲੈ।
ਮੇਰੀ ਗੱਲ ਸੁਣ ਲੈ, ਉਹ ਪੈਸੇ ਗਿਣਾਈ ਜਾਂਦਾ।
ਪਹਿਲਾਂ ਹੱਕ ਬਣਦਾ।
ਚੈੱਕ ਕਰ ਲੈ, ਕਰ ਲੈ, ਉਦੋਂ ਕਰ ਲੈ।
ਲੈ ਕਰ ਲੈ, ਲੈ।
ਉਹ ਘਰ ਦੇ ਬੰਦੇ ਆ, ਕੋਈ ਨਹੀਂ।
ਚਾਰੇ ਪਾਸੇ ਵਰਦੀ, ਕਿਉਂ ਟੈਨਸ਼ਨ ਲਈ?
ਕਾਲਿਆ, ਉਰੇ ਨੂੰ ਮੂੰਹ ਕਰ ਖਾਂ।
ਉਹ ਲੱਤ ਦੇ।
ਲਓ ਵੀ ਸੌਦਾ ਹੋ ਗਿਆ। ਕਿੰਨੇ ਚ ਹੋ ਗਿਆ ਬਾਈ?
13.5 ਚ।
13,500 ਦਾ। ਬੱਕਰਾ ਮਗਰ ਬਹੁਤ ਚੰਗਾ, ਜੇ ਕਿਸੇ ਨੇ ਪਾਲਿਆ ਤਾਂ ਵਜਨ ਬਹੁਤ ਬਣਾਊਗਾ।
ਚੱਲ ਵੈਸ ਫਿਰ।
ਕਿਹਦੇ ਕੋਲੇ ਸੀ ਇਹ? ਮਲਕੀਤ ਕੋਲੇ?
ਆਪਣੇ ਕੋਲੇ ਬਾਈ।
ਲਈ ਸੀ ਮਲਕੀਤ ਤੂੰ ਉਦੋਂ?
ਹਾਂਜੀ।
ਲਈ ਸੀ ਇਹ?
ਹਾਂਜੀ।
ਠੀਕ ਹੈ ਬਈ, ਲੈ ਵੀ ਛੱਤਿਆਂ ਵਾਲੇ ਮਲਕੀਤ ਤੋਂ ਇਹ ਬੱਕਰੀ ਲਈ ਆ।
3500।
100 ਪਾ ਦੇ ਕੇ ਚਾਰ ਹੋ ਗਏ।
10,000 ਹੋਰ ਦੇ ਦੇ ਨਾ।
ਇਹ ਦੁਬਾਰੇ ਹੱਥ ਬਾਜੀ ਕੋਈ ਨਾ।
ਉਹ ਸੌਦੇ ਲਗਾਤਾਰ ਹੋ ਰਹੇ ਆ ਦੋਸਤੋ ਰੁਖਾਲਾ ਬੱਕਰਾ ਮੰਡੀ ਤੇ। ਹਰ ਬੁੱਧਵਾਰ ਇਹ ਮੰਡੀ ਲੱਗਦੀ ਹੈ ਤੇ ਬਹੁਤ ਹੀ ਵਧੀਆ ਸੌਦੇ ਹੁੰਦੇ ਆ। ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਆ ਤੇ ਵਪਾਰੀ ਵੀਰ ਆ, ਜਰੂਰ ਪਹੁੰਚਿਆ ਕਰੋ ਦੋਸਤੋ।
13.5।
ਲੈ ਮਲਕੀਤ, ਛੋਟ ਕਰਤੀ, ਭਲਾ 50 ਕਰਦੀ ਤੇ ਭਲਾ 20 ਕਰਦੀ।
ਓ ਇੱਧਰ ਧਿਆਨ ਧਰ।
ਖਵਾ ਦੀ ਬਾਈ।
ਕਰਾ ਦਿਆਂਗੇ ਛੋੜ ਵੀ।
ਦੋ।
ਤਿੰਨ, ਚਾਰ, ਪੰਜ, ਛੇ।
ਉਧਰ ਉਧਰ ਹੀ ਵਪਾਰੀ ਹੈ ਚੱਲਣ ਇੱਕ ਦੂਜੇ ਨਾਲ ਤਾਂ ਜਾਇਜ਼ ਹੀ ਆ ਗੱਲ ਯਾਰ।
ਠੀਕ ਆ ਬਾਈ। ਠੀਕ ਆ ਬਾਈ।
ਪੂਰਾ 13,000 ਕਰ ਲਾ ਬਈ ਆਪਦਾ।
ਕਰ ਦੂੰ।
ਜਾ ਯਾਰ, ਬਸ ਜਾ।
ਚੱਕ, ਇਹ ਮਲਕੀਤ ਦਾ ਵੀ ਦਿਲ ਨਹੀਂ ਛੋਟਾ ਬਾਈ।
ਛੋੜ ਦੇ, ਛੋੜ ਬਾਈ।
ਨਹੀਂ ਨਹੀਂ, ਲਿਖਾਈ ਕਰਾ। ਐਵੇਂ ਮਰੀ ਜਾਂਦਾ ਐਵੇਂ।
ਕੀ ਕਰੇਂਗਾ ਤੂੰ?